ਬਨਾਨਾ, ਦਹੀਂ, ਵਿਟਾਮਿਨ ਈ ਕੈਪਸੂਲ ਅਤੇ aloe vera ਜੈਲ, ਇਹਨਾਂ ਨੂੰ ਅਸੀਂ ਮਿਕਸ ਕਰ ਲੈਣਾ ਵਾ ਅਤੇ ਇਹਨੂੰ ਹਫ਼ਤੇ 'ਚ ਦੋ ਵਾਰੀ ਲਗਾਉਣਾ ਵਾ ਵਾਲਾਂ 'ਚ, ਅਤੇ ਵਾਲ ਤੁਹਾਡੇ ਇੰਨੇ ਸਿਲਕੀ ਸਮੂਥ ਸ਼ਾਈਨੀ ਹੋ ਜਾਣਗੇ ਕਿ ਤੁਸੀਂ ਕਹੋਗੇ ਕਿ ਕਿੰਨੀ ਵਧੀਆ ਰੈਮੇਡੀ ਹੈ ਤੁਹਾਡੇ, ਮਤਲਬ ਇੰਨਾ ਹੱਥ ਫਿਸਲੂਗਾ ਵਾਲਾਂ ਦੇ ਉੱਤੋਂ, ਇੰਨੇ ਹੋ ਜਾਣਗੇ। ਅਤੇ ਤੁਸੀਂ ਇਹ ਤੋਂ ਬਾਅਦ ਸ਼ੈਂਪੂ ਕੰਡੀਸ਼ਨਰ ਲਗਾ ਲੈਣਾ, ਇਹਨੂੰ ਇੱਕ ਘੰਟਾ ਲਗਾ ਕੇ ਰੱਖਣਾ ਹੈ ਤੁਸੀਂ। ਇਹਦੇ ਨਾਲ ਤੁਹਾਡੇ ਵਾਲਾਂ ਦੀ ਲੈਂਥ ਵੀ ਵਧੂਗੀ। ਅੱਗੇ ਕਰਦੇ ਹਾਂ ਸ਼ੁਰੂ ਵਲੋਗ, ਅਤੇ ਜਿੱਥੋਂ ਤੁਹਾਨੂੰ ਬੋਰਿੰਗ ਲੱਗੂਗਾ ਸਕਿਪ ਕਰ ਦਿਓ। ਸ਼ੈਬਾ, ਆਹ ਨਵਾਂ ਤਰੀਕਾ ਕਿੱਥੋਂ ਆਇਆ ਹੈ? ਅੱਛਾ ਸਾਹਿਬ, ਇਹ ਕਿਹੜਾ ਤਰੀਕਾ ਹੋਇਆ ਹੈ? ਮੇਰੇ ਸਿਰ 'ਚ ਰੇਸ਼ਾ, ਉਹਦੀ ਮੈਡੀਸਿਨ ਖਾਣੀ ਹੈ ਤੇ ਮੇਰਾ ਫੇਸ ਵੇਖੋ ਕਿੱਦਾਂ ਹੋਇਆ, ਨੀਂਦ ਦੀ ਮੈਡੀਸਿਨ ਆ।
ਤੇ ਬੱਚਿਆਂ ਨੂੰ ਛੁੱਟੀਆਂ ਪੈ ਚੁੱਕੀਆਂ ਤੇ ਸਵੇਰੇ ਸਵੇਰੇ ਜਿਹੜੀ ਧੁੱਪ ਹੁੰਦੀ ਹੈ, ਇਹਦੇ 'ਤੇ vitamin D ਹੁੰਦਾ। ਦਿਨੇ ਮਤਲਬ ਸਵੇਰ ਦੀ ਧੁੱਪ ਜਿਹੜੀ ਹੈ ਨਾ, ਇਹ ਇਹ ਜ਼ਰੂਰ ਲੈਣੀ ਚਾਹੀਦੀ ਹੈ। ਇੱਕ ਤਾਂ ਜਿਹੜਾ ਕੈਲਸ਼ੀਅਮ ਹੈ ਨਾ, ਉਹ ਹੱਡੀਆਂ ਹੱਡੀਆਂ 'ਚ ਉਦੋਂ ਹੀ ਅਬਜ਼ੋਰਬ ਹੁੰਦਾ, ਉਦੋਂ ਹੀ ਰਚਦਾ ਜਦੋਂ ਸਾਡੀ ਬੋਡੀ 'ਚ vitamin D ਹੋਵੇ, ਅਤੇ vitamin D ਸਾਨੂੰ ਧੁੱਪ ਤੋਂ ਮਿਲਣਾ, ਅਤੇ ਸਵੇਰ ਦੀ ਧੁੱਪ ਜਿਹੜੀ ਹੈ ਇਹ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਅਤੇ ਮੈਂ ਤਾਂ ਹੁਣ ਬੱਚਿਆਂ ਨੂੰ ਕਿਹਾ ਕਿ ਤੁਸੀਂ ਸਵੇਰੇ ਸਵੇਰੇ ਰੋਜ਼ ਧੁੱਪ ਵਿੱਚ ਖੇਡਿਆ ਕਰੋ ਥੋੜ੍ਹਾ ਚਿਰ। ਅਤੇ ਹੁਣ ਛੁੱਟੀਆਂ ਪੈ ਗਈਆਂ ਵਾ, ਹੁਣ ਇਹਨਾਂ ਨੂੰ ਇੱਦਾਂ ਹੀ ਮੈਂ ਸਵੇਰੇ ਸਵੇਰੇ ਕਿਹਾ ਕਰਨਾ। ਇੱਕ ਇਹ ਆ ਕਿ ਨੰਗੇ ਪਿੰਡੇ 'ਤੇ ਪਏ ਨਾ ਧੁੱਪ ਜਿਹੜੀ ਆ ਸਵੇਰ ਦੀ ਆ, ਅਤੇ ਫੇਰ ਹੀ ਅਸਰ ਹੁੰਦਾ ਵਾ। ਅਤੇ ਹੁਣ ਇਹਨਾਂ ਨੇ ਟੀ ਸ਼ਰਟਾਂ ਉਤਾਰੀਆਂ ਹੋਈਆਂ, ਚੰਨ ਥੋੜ੍ਹਾ ਸ਼ਰਮਾ ਗਿਆ, ਕਹਿੰਦਾ ਮੈਂ ਨਹੀਂ ਇੱਦਾਂ ਵੀਡੀਓ ਬਣਾਉਣੀ, ਅਤੇ ਉਹ ਟੀ ਸ਼ਰਟ ਪਾ ਕੇ ਬਣਾਊਂਗਾ। ਅਤੇ ਅੱਜ ਧੁੱਪ ਉੱਦਾਂ ਘੱਟ ਹੀ ਲੱਗੀ ਆ ਅਤੇ ਹਵਾ ਚੱਲਦੀ ਪਈ ਆ, ਅਤੇ ਵੈਸੇ ਵੀ ਦਿਨੇ ਧੁੱਪ 'ਚ ਨਿਕਲਿਆ ਵੀ ਨਹੀਂ ਜਾਂਦਾ। ਥੋੜ੍ਹੀ ਜਿਹੀ ਅੱਠ ਕੁ ਵੱਜ ਜਾਣ ਨਾ, ਫਿਰ ਵੀ ਧੁੱਪ ਥੋੜ੍ਹੀ ਤਿੱਖੀ ਹੋ ਜਾਂਦੀ ਆ। ਹੁਣ ਸੱਤ ਵਜੇ ਆ ਅਤੇ ਹੁਣ ਖੇਡਦੇ ਪਏ ਆ। ਅੱਜ ਇਹਨਾਂ ਦੀ ਮੀਟਿੰਗ ਆ, ਮੀਟਿੰਗ 'ਤੇ ਜਾਣਾ, ਅਤੇ ਮੈਂ ਵੀ ਛੇਤੀ ਛੇਤੀ ਕੰਮ ਕਰਦੀ ਪਈ ਹਾਂ।
ਵੀਡੀਓ ਦੇ ਲਾਸਟ 'ਚ ਤੁਹਾਨੂੰ ਦੱਸਾਂਗੀ ਜੀ cockroach ਵਾਲੀ ਕਿਹੜੀ ਦਵਾਈ ਹੈ ਜਿਹਦੇ ਨਾਲ ਸਾਰੇ cockroach ਬਿਲਕੁਲ ਖਤਮ ਹੋ ਜਾਂਦੇ, ਇੱਕ ਸਾਲ ਲਈ ਤੇ ਬਿਲਕੁਲ ਖਤਮ ਹੋ ਜਾਂਦੇ ਆ। ਬਾਕੀ ਇਹ ਹੈ ਕਿ ਤੁਸੀਂ ਦੇਖਿਆ ਹੋਊਗਾ ਟੀ ਵੀ 'ਚ ਜਾਂ ਕਿੱਦਾਂ ਵੀ ਵੀਡੀਓਜ਼ 'ਚ ਕਿ ਬੀਚ 'ਤੇ ਜਿਹੜੇ ਆ sunbath ਲੈ ਕੇ ਅਤੇ ਉੱਥੇ ਮਤਲਬ sunbath ਲੈਂਦੇ ਆ, ਇਸੇ ਕਰਕੇ ਉਹ ਬੀਚ 'ਤੇ ਧੁੱਪ ਵਿੱਚ ਰਹਿੰਦੇ ਆ ਕਿ ਉਹ ਜਿਹੜੇ vitamin D ਆ ਉਹ ਮਿਲ ਸਕੇ। ਅਤੇ ਸਾਡੇ ਚਲੋ ਏਰੀਏ 'ਚ ਨਹੀਂ ਆ ਇੱਦਾਂ ਦਾ, ਪਰ ਫਿਰ ਵੀ ਅਸੀਂ ਸਵੇਰੇ ਦੀ ਧੁੱਪ ਐ ਇੱਦਾਂ ਹੀ ਲੈ ਸਕਦੇ ਹਾਂ।
ਮੈਨੂੰ ਲੱਗਾ ਛੁੱਟੀਆਂ ਪੈ ਗਈਆਂ, ਪਰ ਮੀਟਿੰਗ ਤੋਂ ਹੋ ਕੇ ਆਏ ਤੇ ਉਹਨਾਂ ਨੇ ਕੋਈ ਛੁੱਟੀਆਂ ਬਾਰੇ ਦੱਸਿਆ ਹੀ ਨਹੀਂ। ਮੈਨੂੰ ਲੱਗਦਾ ਹੁਣ ਇੱਕ ਤਰੀਕ ਦੇ ਲਾਗੇ ਚਾਗੇ ਪੈਣਗੀਆਂ ਛੁੱਟੀਆਂ।
ਬਾਹਰ ਚਲ ਗਿਆ ਵੀਰ।
ਤੇ ਵਲੋਗ ਮੈਂ ਹੁਣ ਐਡਿਟ ਕਰਦੀ ਪਈ ਹਾਂ ਦੋ ਦਿਨ ਬਾਅਦ, ਇਸ ਲਈ ਹੁਣ ਅੱਜ ਪਤਾ ਲੱਗਾ ਕਿ ਛੁੱਟੀਆਂ ਨਹੀਂ ਪਈਆਂ ਅਜੇ ਤੱਕ। ਆ ਪਿੱਛੇ ਦੇਖੋ ਕੀ ਬਣਾਉਂਦੇ ਪਏ ਆ।
ਇਹ ਕੀ ਹੋਣ ਡਿਆ? ਟੈਂਟ? ਇਹ ਇੱਥੇ ਕਾਹਤੋਂ ਟੈਂਟ ਲਾਉਣ ਡਿਆ ਪਏ? ਘਰੋਂ ਕੱਢਤਾ ਕਿਸੇ ਨੇ?
ਨਹੀਂ ਨਹੀਂ, ਆਪਾਂ ਦੁਸ਼ਮਣ ਦੀ ਰਖਵਾਲੀ ਕਰਨ ਵਾਸਤੇ ਇੱਥੇ ਟੈਂਟ ਲਾਇਆ।
ਦੁਸ਼ਮਣ ਦੀ ਰਖਵਾਲੀ ਕਰਨ ਵਾਸਤੇ?
ਹਾਂ, ਕਿ ਉਹ ਕਿੱਥੇ ਜਾਂਦਾ।
ਹੁਣ ਕਰ ਰਹੇ ਹਾਂ ਜੀ ਸ਼ਾਮਾਂ ਦੀ ਸੈਰ ਤੇ ਉਹ ਦੇਖੋ ਕੀ ਬਣਦਾ ਪਿਆ, ਉਹ ਟੈਂਟ ਲਾਉਂਦੇ ਪਏ ਆ। ਚਲੋ ਐਕਟੀਵਿਟੀ ਸਹੀ, ਕੋਈ ਨਾ ਕੁਛ ਕਰਨ ਤੇ ਡੇ ਨਾ। ਲਾਗੇ ਜਾ ਕੇ ਦਿਖਾਉਣੀ ਕੀ ਕਰਨ ਡੇ। ਗਿਆ ਤੁਹਾਡਾ ਟੈਂਟ ਸਾ ਸਾਈਡਾਂ ਤੋਂ ਤੇ ਕਵਰ ਕੀਤਾ ਨਹੀਂ। ਮੈਂਗੋ ਬੜੇ ਪਸੰਦ ਆ ਸਾਹਿਬ ਨੂੰ।
ਬੋਲੋ ਬੋਲ ਕੇ ਤੁਸੀਂ ਦੱਸੋ।
ਤੇ ਚੰਨ ਨੂੰ
ਮੈਨੂੰ ਵੀ।
ਤੇ ਚੰਨ ਨੂੰ
ਚੱਲ ਤੂੰ ਵੀ ਦੱਸ, ਚੱਲ ਤੂੰ ਵੀ ਦੱਸ।
ਚੰਨ ਨੂੰ ਵੀ ਬੜੇ ਪਸੰਦ ਆ, ਮੰਮਾ ਨੂੰ ਵੀ ਬੜੇ ਪਸੰਦ ਆ।
ਹਮ, ਦਾਦੀ ਨੂੰ ਵੀ।
ਦਾਦੀ ਨੂੰ ਖਰਬੂਜਾ ਜ਼ਿਆਦਾ ਪਸੰਦ।
ਚੀਰੀਏ ਖਰਬੂਜਾ ਗਾ?
ਦਾਦੀ ਦਾ ਫੇਵਰੇਟ ਖਰਬੂਜਾ।
ਨਹੀਂ, ਮੇਰੀ ਸਾਹਿਬਾ ਨੇ ਵੀ ਖਰਬੂਜਾ ਖਾਣਾ। ਮੇਰੀ ਸਾਹਿਬਾ ਨੇ ਵੀ ਖਾਣਾ ਖਰਬੂਜਾ ਨਾ।
ਨਹੀਂ,
ਸੈ- ਤੂੰ ਵੀ ਖਾ ਲੈਣਾ ਹੁੰਦਾ ਨਾ?
ਤੂੰ ਤੇ ਖਾਣਾ ਨਾ।
ਹੁਣ ਨਹੀਂ ਖਾਣਾ।
ਵੀਰ ਨਹੀਂ ਖਾਂਦਾ, ਵੀਰ ਨਹੀਂ ਪਸੰਦ ਕਰਦਾ।
ਵੀ ਇਹ ਨਹੀਂ ਪਸੰਦ।
ਮੈਂ ਵੀ ਹੁਣ ਨਹੀਂ।
ਤੂੰ ਵੀ ਨਹੀਂ ਖਾਂਦਾ।
ਹਮ,
ਮਾਰ ਗਏ।
ਮੈਨੂੰ ਦੋ ਬੜੀ ਭੁੱਖ ਲੱਗੂਗੀ।
ਮੈਂਗੋ ਵੇਖ ਕੇ ਤਾਂ ਬੜੀ ਭੁੱਖ ਲੱਗਦੀ ਤੈਨੂੰ।
ਹਾਂ, ਉਹਦਾ ਰੋਟੀ ਨਾ ਖਾਣ ਬੈਠਾ ਸੀ ਤੇ ਪਰਾਂ ਚੱਲ ਗਿਆ ਸੀ ਵੀ ਮੈਂ ਨਹੀਂ ਖਾਣੀ, ਮੈਨੂੰ ਭੁੱਖ ਨਹੀਂ ਗਿਆ ਨਾ। ਮੈਂ ਸ਼ਾਮੀ ਖਾ ਲਈ ਨਾ ਆਂਦਾ, ਮੈਨੂੰ ਭੁੱਖ ਨਹੀਂ ਗੀ।
ਹਮ, ਅੱਛਾ।
ਖਰਬੂਜੇ ਨਾ ਬਾਹਰੋਂ ਸੁੱਕੇ ਸੁੱਕੇ।
ਕੋਕਰੋਚਾਂ ਨੇ ਬਹੁਤ ਪਰੇਸ਼ਾਨ ਕੀਤਾ ਸੀ, ਜਦੋਂ ਕਿਚਨ 'ਚ ਵੜਦੇ ਸੀ ਤੇ ਪੈਰਾਂ ਦੇ ਉੱਪਰੋਂ ਦੀ ਲੰਘ ਲੰਘ ਕੇ ਜਾਂਦੇ ਸੀ। ਤੇ ਦਵਾਈ ਪਾਈ ਹੋਈ ਹੈ ਕੋਕਰੋਚਾਂ ਵਾਲੀ ਤੇ ਹੁਣ ਮਰ ਗਏ ਆ ਸਾਰੇ। ਦੇਖੋ ਕਿੰਨੇ cockroach ਨਿਕਲੇ ਆ, ਅੱਧੇ ਤੇ ਸਿੰਕ ਉੱਥੇ ਮਰ ਗਏ ਹੋਣੇ ਆ ਹੋਦੀਆਂ ਦੇ ਵਿੱਚ ਹੀ। ਤੇ ਕਿੰਨੇ cockroach ਹੋਣਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਨੂੰ ਬਹੁਤ ਵਧੀਆ ਤਰੀਕਾ ਲੱਭਿਆ ਵਾ cockroach ਤੇ ਛਿਪਕਲੀਆਂ ਨੂੰ ਖਤਮ ਕਰਨ ਦਾ। ਤੇ ਬਹੁਤ ਤੰਗ ਕੀਤਾ ਸੀ ਕੋਕਰੋਚਾਂ ਨੇ, ਤੇ ਇੰਨਾ ਜ਼ਿਆਦਾ ਤੰਗ ਕੀਤਾ ਸੀ ਤੇ ਛਿਪਕਲੀਆਂ ਵੀ ਇੱਦਾਂ ਭੱਜਦੀਆਂ ਸੀ ਜਿੱਦਾਂ ਚੂਹੇ ਭੱਜਦੇ ਹੁੰਦੇ ਆ ਨੀਚੇ ਨੀਚੇ, ਤੇ ਕੰਧਾਂ ਦੇ ਉੱਪਰ ਵੀ ਸੀ ਤੇ ਨੀਚੇ ਵੀ ਇੱਦਾਂ ਦੌੜਦੀਆਂ ਜਿੱਦਾਂ ਚੂਹੇ ਭੱਜਦੇ ਆ। ਤੇ ਇੱਕ ਦਵਾਈ ਆ, ਉਹ ਮੈਂ ਬਸ ਥੋੜ੍ਹੀ ਜਿਹੀ ਪਾਈ, ਮਤਲਬ ਇੱਕ ਢੱਕਣ ਉਹਨਾਂ ਨੇ ਕਿਹਾ ਸੀ ਇੱਕ ਲੀਟਰ ਪਾਣੀ 'ਚ ਪਾ ਕੇ ਪਾਉਣੀ ਆ, ਅਤੇ ਮੈਂ ਉਸ ਉਹ ਸੀਟ ਜਿਹੜੀ ਇੰਗਲਿਸ਼ ਸੀਟ ਹੁੰਦੀ ਆ ਅਤੇ ਨਾਲੇ ਆ ਜਿਹੜੇ ਹੌਦੀਆਂ ਹੁੰਦੀਆਂ, ਇਹਨਾਂ ਵਿੱਚ ਮੈਂ ਇੱਦਾਂ ਹੀ ਉਹ ਢੱਕਣ 'ਚ ਦਵਾਈ ਪਾ ਕੇ ਇੱਦਾਂ ਹੀ ਪਾ ਤੀ, ਕਿਉਂਕਿ ਪਾਣੀ ਤਾਂ ਪਹਿਲਾਂ ਹੀ ਉਹਦੇ ਵਿੱਚ ਹੁੰਦਾ, ਅਤੇ ਉਹ ਪਾ ਤੀ ਅਤੇ ਸਾਰੇ ਜਿੰਨੇ ਵੀ cockroach ਸੀ ਅਤੇ ਕੋੜ ਕਿੱਲੀਆਂ ਸਾਰੇ ਹੀ ਮਰ ਗਏ, ਕੋਈ ਵੀ ਨਹੀਂ ਰਹਿ ਗਿਆ। ਹੁਣ ਉੱਦਣ ਦਾ ਬਹੁਤ ਵਧੀਆ, ਮਤਲਬ ਕੋਈ cockroach ਨਹੀਂ ਨਿਕਲਿਆ, ਕੋਈ ਕੋੜ ਕਿੱਲੀ ਨਹੀਂ। ਅਤੇ ਅੱਗੇ ਪਿਛਲੇ ਸਾਲ ਵੀ ਮੈਂ ਉਹ ਦਵਾਈ ਲਿਆਂਦੀ ਸੀ ਅਤੇ ਉਹ ਇਹ ਦਵਾਈ ਸਬ ਜਿਹੜੀ ਪਿਛਲੀ ਵਾਰੀ ਲਿਆਂਦੀ ਉਹ ਸ ਇਕੱਲੀਆਂ cockroach ਲਈ ਸੀ, ਇਕੱਲੇ cockroach ਲਈ ਸੀ, ਅਤੇ ਐਰਕੀ ਜਿਹੜੀ ਲਿਆਂਦੀ ਆ ਉਹ ਕੋਕਰੋਚਾਂ ਲਈ ਵੀ ਆ, ਕੋੜ ਕਿੱਲੀਆਂ ਲਈ ਵੀ, ਅਤੇ ਜਿਹੜੇ ਸਬਜ਼ੀਆਂ ਉੱਤੇ ਕੀੜੇ ਕੀੜੇ ਹੁੰਦੇ ਆ, ਭੱਬੂ ਹੁੰਦੇ, ਭੱਬੂ ਕੁੱਤੇ ਜਿਹੜੇ ਹੁੰਦੇ ਆ, ਇਹ ਉਹਨਾਂ ਸਾਰਿਆਂ ਲਈ ਇਹ ਦਵਾਈ ਕੰਮ ਕਰਦੀ ਆ। ਅਤੇ ਉਹਨਾਂ ਨੇ ਕਿਹਾ ਸੀ ਕਿ ਜੇ ਤੁਸੀਂ ਸਬਜ਼ੀਆਂ 'ਤੇ ਪਾਉਣੇ ਆ ਤਾਂ ਇੱਕ ਲੀਟਰ ਪਾ ਕੇ ਅਤੇ ਇੱਕ ਢੱਕਣ ਤੁਸੀਂ ਉਹ ਦਵਾਈ ਦਾ ਪਾ ਦੇਣਾ। ਅਤੇ ਆਪਾਂ ਸਬਜ਼ੀਆਂ 'ਤੇ ਤਾਂ ਚਲੋ ਆਪਾਂ ਸਬਜ਼ੀਆਂ ਦੇ ਉੱਤੇ ਵੀ ਇੱਕ ਤਰੀਕਾ ਵਰਤਿਆ ਸੀ, ਉਹ ਘਰੇਲੂ ਹੀ ਆ, ਉਹਦੇ ਨਾਲ ਹੀ ਮਤਲਬ ਉਹਦੇ ਤੋਂ ਭੱਬੂ ਵਗੈਰਾ ਮਰ ਗਏ ਸੀ, ਉੱਥੇ ਪਾਉਣ ਦੀ ਫਿਰ ਦਵਾਈ ਜ਼ਰੂਰਤ ਨਹੀਂ ਪਈ। ਅਤੇ ਜਿਹੜੇ ਇਹ ਵਾ ਇੱਥੇ cockroach ਅਤੇ ਛਿਪਕਲੀਆਂ, ਇਹਦੇ 'ਤੇ ਦਵਾਈ ਪਾਈ ਅਤੇ ਪੰਜਾਂ ਮਿੰਟਾਂ ਵਿੱਚ ਉਹਦੇ ਸਾਰੇ ਹੀ ਖਤਮ। ਅਤੇ ਪਿਛਲੀ ਵਾਰੀ ਵੀ ਜਦੋਂ ਪਾਈ ਸੀ ਬਾਅਦ ਵਿੱਚ ਨਹੀਂ ਸੀ ਨਿਕਲੇ, ਇੱਕ ਸਾਲ ਨਿਕਲ ਗਿਆ, ਮਤਲਬ ਇੱਕ ਸਾਲ ਬਾਅਦ ਫੇਰ ਹੁਣ ਹੋਏ ਸੀ ਅਤੇ ਹੁਣ ਫੇਰ ਪਾਈ ਆ, ਹੁਣ ਫੇਰ ਮੇਰੇ ਹਿਸਾਬ ਨਾਲ ਇੱਕ ਸਾਲ ਨਿਕਲ ਜਾਣਾ, ਬਾਅਦ ਵਿੱਚ ਪਾਉਣ ਦੀ ਲੋੜ ਨਹੀਂ ਰਹਿਣੀ। ਅਤੇ ਇਹ ਦਵਾਈ ਦਾ ਰੇਟ ਹੈ ਜੀ, ਜਿਹੜੀ ਪਿਛਲੀ ਵਾਰੀ ਲਿਆਂਦੀ ਸੀ ਇਕੱਲੇ ਕੋਕਰੋਚਾਂ ਵਾਲੀ ਉਹ ਸੱਤਰ ਰੁਪਏ ਦੀ ਸੀ, ਇਸ ਵਾਰੀ ਜਿਹੜੀ ਲਿਆਂਦੀ ਆ ਇਹ ਸੌ ਰੁਪਏ ਦੀ ਹੈ।
ਉਧਰ ਵੇਖੋ, ਉਦੋਂ ਦਾ ਅਸੀਂ ਲਾਇਆ ਜਦੋਂ ਦੀ ਗੱਲਾਂ ਬੜੀਆਂ ਗੱਲਾਂ ਕਰਨ ਦੀ।
ਅੱਛਾ, ਗਰਮੀ ਬਹੁਤ ਹੋ ਗਈ ਆ।
ਹਾਂਜੀ।
ਇੱਥੋਂ ਤੱਕ ਵੀਡੀਓ ਵੇਖ ਰਹੇ ਹੋ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ।